ਲਓ ਵੀ ਮਿੱਤਰੋ, ਫਿਰ ਕਹਿੰਦੇ ਕਰੋ ਨੋਟ, ਅੱਜ ਇੱਕ ਆਪਾਂ ਫੇਰ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਹਾਂ, ਜਿੱਥੇ ਬੈਸਟਾਂ ਦੇ ਲਈ ਸੀ 51 5100। ਕਿਹੜਾ ਪਲੇਅਰ ਬਣਿਆ ਫਿਰ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਤੇ ਬੈਸਟ ਜਾਫੀ, ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਜਿਹੜਾ ਕੋਈ ਮੇਰਾ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਉਂਕਿ ਜਿਹੜੀ ਕਬੱਡੀ ਦੀ ਅਪਡੇਟ ਹੁੰਦੀ ਹੈ ਉਹ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਣੇ ਆ। ਗੱਲ ਕਰੀਏ ਅੱਜ ਦੇ ਟੌਪ ਦੇ ਕਬੱਡੀ ਟੂਰਨਾਮੈਂਟ ਦੀ, ਤਾਂ ਕਹਿੰਦੇ ਖੂਈਆਂ ਸਰਵਰ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ, ਜਿੱਥੇ ਕਹਿੰਦੇ ਪੂਰਾ ਸਿਰੇ ਦਾ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ। ਤੇ ਜੇ ਆਪਾਂ ਗੱਲ ਕਰੀਏ ਅੱਜ ਦੇ ਫਾਈਨਲ ਮੈਚ ਦੀ, ਫਾਈਨਲ ਮੈਚ ਹੋਇਆ ਸੀਗਾ ਜਗਤ ਸਿੰਘ ਵਾਲਾ ਤੇ ਲੋਹਗੜ੍ਹ ਦੀ ਟੀਮ ਦੇ ਵਿੱਚ। ਪੂਰੇ ਸਿੰਗ ਫਸੇ ਕਹਿੰਦੇ ਕੁੰਡੀਆਂ ਦੇ, ਸਿਰਾ ਲੱਗਿਆ ਪੂਰਾ। ਤੇ ਪਹਿਲੇ ਨੰਬਰ ਤੇ ਟੀਮ ਰਹੀ ਜਿਹੜੀ ਉਹ ਰਹੀ ਕਹਿੰਦੇ ਲੋਹਗੜ੍ਹ ਦੀ, ਦੂਜੇ ਨੰਬਰ ਤੇ ਟੀਮ ਰਹੀ ਜਗਤ ਸਿੰਘ ਵਾਲੇ ਦੀ। ਨੰਬਰ ਸੀਗੇ ਜਗਤ ਸਿੰਘ ਵਾਲੇ ਦੇ 7 ਤੇ ਲੋਹਗੜ੍ਹ ਦੇ ਸੀਗੇ 24.5 ਨੰਬਰ। ਤੇ ਜੇ ਗੱਲ ਕਰੀਏ ਆਪਾਂ ਅੱਜ ਦੇ ਬੈਸਟ ਰੇਡਰ ਦੀ, ਤਾਂ ਬੈਸਟ ਰੇਡਰ ਬਣੇ ਇੱਥੇ ਦੋ ਜਣੇ ਜੁਆਇੰਟ ਬਣੇ। ਅਰਸ਼ ਲੋਹਗੜ੍ਹ ਵਾਲਾ 8 ਰੇਡਾਂ ਪਾ ਕੇ 8 ਹੀ ਨੰਬਰ ਲੈ ਗਿਆ, ਨਾਨ ਸਟਾਪ ਪਾ ਗਿਆ ਮੁੰਡਾ। ਤੇ ਭੋਲਾ ਜਲਾਨੀ ਵਾਲਾ 8 ਰੇਡਾਂ ਪਾ ਕੇ 8 ਨੰਬਰ ਉਹ ਲੈ ਗਿਆ, ਨਾਨ ਸਟਾਪ ਹੀ ਉਹ ਪਾ ਗਿਆ। ਦੋਨੇ ਜਣੇ ਜੁਆਇੰਟ ਬਣੇ ਅੱਜ ਦੇ ਬੈਸਟ ਰੇਡਰ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਹੈਰੀ ਦਾਰਾਪੁਰ ਵਾਲੇ ਨੇ 3 ਟੱਚ ਲੈ ਕੇ 3 ਜੱਫੇ ਲਾ ਕੇ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਜਾਫੀ ਬਣਿਆ ਜਿਹੜਾ ਉਹ ਬਣਿਆ ਹੈਰੀ ਦਾਰਾਪੁਰ ਵਾਲਾ ਮੁੰਡਾ। ਪਹਿਲਾ ਇਨਾਮ 51,000 ਸੀ ਤੇ ਦੂਜਾ ਇਨਾਮ ਸੀਗਾ 41,000। ਬੈਸਟਾਂ ਦੇ ਲਈ ਸੀ 51 5100। ਜੇ ਆਪਣੀ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ, ਕਮੈਂਟ ਬਾਕਸ ਜ਼ਰੂਰ ਦੱਸਿਆ ਕਰੋ ਤੇ ਹੋਰ ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ, thank you.